ਛੋਟੇ ਬ੍ਰਦਰ ਨੂੰ 1992, 15 ਦਸੰਬਰ 1992 ਨੂੰ ਘਰੋਂ ਚੱਕਿਆ ਸੀਗਾ। ਤੇ ਉਸ ਟਾਈਮ ਇਹੋ ਜਿਹਾ ਸੀਗਾ ਮਾਹੌਲ ਵੀ ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਕਿੱਥੋਂ ਦੀ ਪੁਲਿਸ ਲੈ ਗਈ। ਮਾਂ-ਬਾਪ ਸੀਗੇ, ਉਹ ਸੋਚਦੇ ਸੀਗੇ ਵੀ ਆਪਾਂ ਨਾ ਇਹਦੇ ਪਿੱਛੇ ਪਈਏ ਵੀ ਹੋਰ ਵੀ ਆਪਣਾ ਨੁਕਸਾਨ ਹੋ ਸਕਦਾ ਹੈਗਾ।
ਇਹਨਾਂ ਦੇ ਬ੍ਰਦਰ ਨੂੰ ਚੱਕਿਆ ਸੀਗਾ ਜੀ 1992 ਚ ਕਾਲੇ ਦੌਰ ਚ ਜਦੋਂ ਇਹ ਨਿਰਮਲ ਸਿੰਘ ਉਹਨਾਂ ਦੇ ਵੱਡੇ ਬ੍ਰਦਰ ਨੇ। ਇਹਨਾਂ ਦੇ ਭਰਾ ਨੂੰ ਉਦੋਂ 16.5 ਸਾਲਾਂ ਦੀ ਉਮਰ ਚ 1992 ਚ ਬਠਿੰਡੇ ਦੀ ਸੀਆਈਏ ਸਟਾਫ ਦੀ ਟੀਮ ਨੇ ਉਸ ਤੋਂ ਬਾਅਦ ਕਿਤੇ ਵੀ ਦੱਸਿਆ ਨਹੀਂ ਕਿ ਬੱਚਾ ਕਿੱਧਰ ਗਿਆ। 16.5 ਸਾਲਾਂ ਦਾ ਬੱਚਾ ਹੀ ਕਹਾਂਗੇ ਜੁਵਨਾਈਲ ਚ ਆਉਂਦਾ। ਐਪਲੀਕੇਸ਼ਨਾਂ ਉਸ ਟਾਈਮ ਕੋਈ ਟਾਈਪਿਸਟ ਲਿਖਦਾ ਵੀ ਨਹੀਂ ਸੀ ਹੁੰਦਾ, ਇਹ ਤੁਹਾਨੂੰ ਪਤਾ, ਕੋਈ ਲਿਖਦਾ ਵੀ ਨਹੀਂ ਸੀ। ਹੱਥ ਲਿਖਤਾਂ ਜਿੰਨੀਆਂ ਦਿੱਤੀ, ਹੱਥ ਲਿਖਤ ਦਿੱਤੀ ਹੋਈ ਹੈ। ਥਾਂ ਤੇ ਫਿਰਦੇ ਰਹੇ, ਨਾ ਕਿਸੇ ਨੇ ਦੱਸਿਆ ਕਿ ਜਿਉਂਦਾ ਹੈ ਜਾਂ ਮਾਰਤਾ ਜਾਂ ਕਿੱਧਰ ਗਿਆ ਜਾਂ ਕੋਈ ਕੇਸ ਹੈ, ਕਿਸੇ ਕੋਰਟ 'ਚ ਕੇਸ ਵੀ ਨਹੀਂ ਚੱਲਦਾ ਜਾਂ ਕੁਛ ਵੀ।
ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਇਹ ਵਿਅਕਤੀ ਜੋ ਕਿ ਐਸਐਸਪੀ ਦਫ਼ਤਰ ਪਹੁੰਚਿਆ ਇੱਕ ਦਰਖਾਸਤ ਲੈ ਕੇ। ਦਰਅਸਲ ਇਸ ਦਾ ਇਹ ਕਹਿਣਾ ਹੈ ਕਿ ਸਨ 1992 ਦੇ ਵਿੱਚ ਇਸ ਦਾ ਭਰਾ, ਜਿਸ ਨੂੰ ਘਰੋਂ ਪੁਲਿਸ ਚੁੱਕ ਕੇ ਲੈ ਗਈ ਸੀ, ਭਰਾ ਨੂੰ 15 ਦਸੰਬਰ 1992 ਨੂੰ ਘਰੋਂ ਚੁੱਕਿਆ ਗਿਆ ਸੀ। ਉਸ ਵੇਲੇ ਪਰਿਵਾਰ ਨੇ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਰ ਪੁਲਿਸ ਜਿਹੜੀ ਹੈ ਉਹਨਾਂ ਦੇ ਪੁੱਤ ਨੂੰ ਕਿੱਥੇ ਲੈ ਕੇ ਗਈ ਹੈ, ਕਿਉਂ ਲੈ ਕੇ ਗਈ ਹੈ। 5-6 ਮਹੀਨੇ ਪਰਿਵਾਰ ਲੱਭਦਾ ਰਿਹਾ ਹੈ, ਪਰ ਉਸ ਵੇਲੇ ਜੋ ਦੌਰ ਸੀ ਉਸ ਦਰਮਿਆਨ ਪਰਿਵਾਰ ਦੇ ਮਨ ਦੇ ਵਿੱਚ ਵੀ ਡਰ ਸੀ ਕਿ ਕਿਤੇ ਪਰਿਵਾਰ ਦੇ ਕਿਸੇ ਹੋਰ ਜੀਅ ਨੂੰ ਨਾ ਕੁਝ ਹੋ ਜਾਵੇ, ਜਿਸ ਦੇ ਚਲਦਿਆਂ ਪਰਿਵਾਰ ਦੇ ਵੱਲੋਂ ਅੱਗੋਂ ਪੈਰਵੀ ਨਹੀਂ ਕੀਤੀ ਗਈ। ਤੇ ਹੁਣ ਇਸ ਵਿਅਕਤੀ ਦੇ ਮਾਪੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਗਏ ਨੇ, ਪਰ ਇਸ ਦਾ ਇਹ ਕਹਿਣਾ ਹੈ ਕਿ ਮੈਂ ਆਪਣੇ ਭਰਾ ਨੂੰ ਲੱਭਣਾ ਚਾਹੁੰਦਾ, ਜਿਸ ਦੇ ਚਲਦਿਆਂ ਇਹ ਵਿਅਕਤੀ ਹੁਣ ਆਪਣੀ ਦਰਖਾਸਤ ਲੈ ਕੇ ਐਸਐਸਪੀ ਦਫ਼ਤਰ ਪਹੁੰਚਿਆ। ਇਸ ਦਾ ਇਹ ਕਹਿਣਾ ਹੈ ਕਿ ਇਹ ਜਾਣਨਾ ਚਾਹੁੰਦਾ ਹੈ ਕਿ ਆਖਰ ਇਸ ਦਾ ਭਰਾ ਕਿੱਥੇ ਹੈ। 1992 ਦਾ ਚੱਕਿਆ ਹੋਇਆ ਘਰੋਂ ਪੁਲਿਸ ਆ ਕੇ ਲੈ ਕੇ ਜਾਂਦੀ ਹੈ, ਉਸ ਤੋਂ ਬਾਅਦ ਇਸ ਦੇ ਭਰਾ ਦਾ ਕੁਝ ਪਤਾ ਨਹੀਂ ਲੱਗ ਪਾ ਰਿਹਾ। ਇਸ ਦਾ ਇਹ ਕਹਿਣਾ ਹੈ ਕਿ ਉਸ ਵੇਲੇ ਵੀ ਉਸ ਸਮੇਂ ਦੇ ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਕਾਫੀ ਰਾਬਤਾ ਕਰਨ ਦੀ ਪਰਿਵਾਰ ਨੇ ਕੋਸ਼ਿਸ਼ ਕੀਤੀ, ਪਰ ਉਸ ਵੇਲੇ ਵੀ ਕੋਈ ਪੁਖਤਾ ਜਵਾਬ ਨਹੀਂ ਮਿਲ ਪਾਇਆ। ਤੇ ਹੁਣ ਇਹ ਵਿਅਕਤੀ ਆਪਣੇ ਭਰਾ ਨੂੰ ਲੱਭਣ ਦੇ ਲਈ ਕਿ ਆਖਰ ਉਹ ਕਿੱਥੇ ਹੈ, ਕਿਸ ਜ਼ਿਲ੍ਹੇ ਦੀ ਪੁਲਿਸ ਉਸ ਨੂੰ ਲੈ ਕੇ ਗਈ ਹੈ, ਉਸ ਦੀ ਭਾਲ ਦੇ ਵਿੱਚ ਇੱਕ ਦਰਖਾਸਤ ਲੈ ਕੇ ਐਸਐਸਪੀ ਦਫ਼ਤਰ ਪਹੁੰਚਿਆ। ਇਸ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਕੀ ਨਾਮ ਹੈ ਜੀ ਤੇ ਕਿਹੜਾ ਪਿੰਡ ਆ?
ਨਿਰਮਲ ਸਿੰਘ ਹੈ ਜੀ, ਗੋਮਟੀ ਕਲਾਂ ਪਿੰਡ ਹੈ ਜੀ।
ਕੀ ਮਾਮਲਾ ਜਿਹੜਾ ਅੱਜ ਇੱਥੇ ਐਸਐਸਪੀ ਦਾ?
ਮਾਮਲਾ ਜੀ, ਛੋਟੇ ਬ੍ਰਦਰ ਨੂੰ 1992, 15 ਦਸੰਬਰ 1992 ਨੂੰ ਘਰੋਂ ਚੱਕਿਆ ਸੀਗਾ।
ਚੱਕਣ ਤੋਂ ਬਾਅਦ ਸਾਨੂੰ ਮਤਲਬ ਕੋਈ ਅਤਾ ਪਤਾ ਨਹੀਂ ਦਿੱਤਾ, ਬਹੁਤ ਭੱਜ ਨੱਠ ਕੀਤੀ। ਜਿੱਥੇ ਵੀ ਸਾਨੂੰ ਕਿਤੇ ਪਤਾ ਲੱਗਦਾ ਸੀ ਉੱਥੇ ਜਾਂਦੇ ਸੀਗੇ। ਮਤਲਬ 5-6 ਮਹੀਨੇ ਲਗਾਤਾਰ ਹੀ ਅਸੀਂ ਮਤਲਬ ਭੱਜ ਨੱਠ ਕਰਦੇ ਰਹੇ, ਸਾਨੂੰ ਕੋਈ ਥਹੁ ਪਤਾ ਨਹੀਂ ਦਿੱਤਾ।
ਤੇ ਅੱਜ
ਅੱਜ ਸੀਗਾ ਜੀ, ਮਾਂ-ਬਾਪ ਸੀਗੇ, ਉਹ ਸੋਚਦੇ ਸੀਗੇ ਵੀ ਆਪਾਂ ਨਾ ਇਹਦੇ ਪਿੱਛੇ ਪਈਏ ਵੀ ਹੋਰ ਵੀ ਆਪਣਾ ਨੁਕਸਾਨ ਹੋ ਸਕਦਾ ਹੈਗਾ। ਇਸ ਕਰਕੇ ਉਦੋਂ ਮਤਲਬ ਪੈਰਵਾਈ ਨਹੀਂ ਬਾਹਲੀ ਜ਼ਿਆਦਾ ਕਰ ਸਕੇ। ਤੇ ਫਾਦਰ ਮੇਰੇ 14 ਚ ਗੁਜ਼ਰੇ ਆ, ਮਦਰ 24 ਦੇ ਵਿੱਚ ਗੁਜ਼ਰੀ ਆ। ਹੁਣ ਸੋਚਦੇ ਸੀਗੇ ਵੀ ਚਲੋ ਆਪਾਂ ਪਤਾ ਕਰ ਲਈਏ ਵੀ ਉਹ ਤਾਂ ਡਰਦੇ ਡਰਦੇ ਹੀ ਚਲੇ ਗਏ।
ਕਾਰਨ ਕੀ ਸੀਗਾ ਵੀ ਚੱਕਿਆ ਕਿਉਂ ਗਿਆ ਸੀ, ਕੋਈ ਪਤਾ ਲੱਗਿਆ?
ਇਹ ਤਾਂ ਹੁਣ ਪੁਲਿਸ ਹੀ ਦੱਸ ਸਕਦੀ ਹੈ ਵੀ ਕਿਉਂ ਚੱਕਿਆ ਜੀ।
ਤੁਹਾਨੂੰ ਕੁਛ ਨਹੀਂ ਜਾਣਕਾਰੀ?
ਸਾਨੂੰ ਕੁਛ ਨਹੀਂ ਦਿੱਤਾ।
ਉਸ ਸਮੇਂ ਜਦੋਂ ਅਧਿਕਾਰੀਆਂ ਨਾਲ ਮੁਲਾਕਾਤ ਕਰਦੇ ਰਹੇ, ਜਦੋਂ ਚੁੱਕ ਕੇ ਲਏ ਸੀ, ਉਸ ਤੋਂ ਬਾਅਦ ਕੀ ਉਹਨਾਂ ਨੇ ਕੋਈ ਜਵਾਬ ਦਿੱਤਾ?
ਉਹ ਤਾਂ ਜੀ ਉਸ ਟਾਈਮ ਇਹੋ ਜਿਹਾ ਸੀਗਾ ਮਾਹੌਲ ਵੀ ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਕਿੱਥੋਂ ਦੀ ਪੁਲਿਸ ਲੈ ਗਈ। ਜੇ ਇਹਨਾਂ ਨੂੰ ਪੁੱਛਦੇ ਸੀ ਜਾਂ ਕਿਸੇ ਹੋਰ ਬਾਹਰਲੇ ਨੂੰ ਪੁੱਛਦੇ ਸੀ ਜਾ ਕੇ ਕਿਤੋਂ ਵੀ, ਕਹਿੰਦੇ ਸੀ ਸਾਨੂੰ ਤਾਂ ਪਤਾ ਨਹੀਂ ਜੀ ਕੌਣ ਪੁਲਿਸ ਲੈ ਕੇ ਗਈ।
ਤੁਸੀਂ ਫਿਰ ਇਹ ਕਿਵੇਂ ਕਨਫਰਮ ਕਰਦੇ ਹੋ ਵੀ ਬਠਿੰਡੇ ਦੀ ਪੁਲਿਸ ਨੇ ਚੱਕਿਆ? ਹੋ ਸਕਦਾ ਕਿਸੇ ਹੋਰ ਪੁਲਿਸ ਨੇ ਵੀ ਚੱਕਿਆ ਹੋਵੇ।
ਸਾਨੂੰ ਜੀ ਮਤਲਬ ਹੁਣ ਇਸ ਗੱਲ ਨੂੰ ਇੱਥੇ ਤਾਂ ਅਸੀਂ ਕਲੀਅਰ ਨਹੀਂ ਕਰ ਸਕਦੇ, ਪਰ ਸਾਨੂੰ ਬਾਅਦ ਚ ਸਾਡੇ ਸੋਰਸਾਂ ਰਾਹੀਂ ਪਤਾ ਲੱਗਿਆ ਵੀ ਅਸੀਂ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀਗੀ ਤੇ ਸਾਨੂੰ ਇੱਥੇ ਹੀ ਪਤਾ ਲੱਗਦਾ ਵੀ ਇਹ ਸਾਰਾ ਕੁਝ ਹੋਇਆ।
ਸਰ, ਕੀ ਨਾਮ ਹੈ, ਕੀ ਮਾਮਲਾ ਜਿਹੜਾ ਅੱਜ ਤੁਸੀਂ ਇੱਥੇ ਪਹੁੰਚੇ?
ਮੇਰਾ ਨਾਮ ਜੀ ਐਡਵੋਕੇਟ ਰਣਵੀਰ ਸਿੰਘ ਬਰਾੜ ਆ, ਤੁਸੀਂ ਜਾਣਦੇ ਹੋ ਸਾਰੇ ਭਰਾ ਖੜੇ ਹੋ। ਇਹ ਮਸਲਾ ਇਹ ਹੈ ਕਿ ਇਹ ਭਰਾ ਆਪਣੇ ਗੁੰਮਟੀ ਕਲਾਂ ਤੋਂ ਨੇ। ਇਹਨਾਂ ਦੇ ਬ੍ਰਦਰ ਨੂੰ ਚੱਕਿਆ ਸੀਗਾ ਜੀ 1992 ਚ ਕਾਲੇ ਦੌਰ ਚ, ਜਦੋਂ ਇਹ ਨਿਰਮਲ ਸਿੰਘ ਉਹਨਾਂ ਦੇ ਵੱਡੇ ਬ੍ਰਦਰ ਨੇ, ਦਵਿੰਦਰ ਸਿੰਘ ਨੂੰ, ਇਹਨਾਂ ਦੇ ਭਰਾ ਨੂੰ ਉਦੋਂ 16.5 ਸਾਲਾਂ ਦੀ ਉਮਰ ਚ 1992 ਚ ਬਠਿੰਡੇ ਦੀ ਸੀਆਈਏ ਸਟਾਫ ਦੀ ਟੀਮ ਨੇ, ਜਿਸ ਤਰ੍ਹਾਂ ਹੁੰਦਾ ਸੀ ਕਿ ਦੋ ਗੱਡੀਆਂ ਭਰ ਕੇ ਰੇਡ ਮਾਰੀ, ਇੱਕ ਬਖਤਰਬੰਦ ਗੱਡੀ, ਇੱਕ ਦੂਸਰੀ ਗੱਡੀ ਭਰ ਕੇ ਖੇਤਾਂ 'ਚ ਘਰ ਹੈ। ਤੇ ਉਸ ਟਾਈਮ ਸੀਆਈਏ ਸਟਾਫ ਦਾ ਇੰਚਾਰਜ ਸੀ ਇੱਥੇ ਜੋ ਐਸਪੀ ਰਿਟਾਇਰ ਹੋਏ ਨੇ ਬਾਅਦ 'ਚ, ਉਹਨਾਂ ਨੇ ਉਸ ਤੋਂ ਬਾਅਦ ਕਿਤੇ ਵੀ ਦੱਸਿਆ ਨਹੀਂ ਕਿ ਬੱਚਾ ਕਿੱਧਰ ਗਿਆ। 16.5 ਸਾਲਾਂ ਦਾ ਬੱਚਾ ਹੀ ਕਹਾਂਗੇ ਜੁਵਨਾਈਲ ਚ ਆਉਂਦਾ। ਉਸ ਤੋਂ ਬਾਅਦ ਇਹਨਾਂ ਨੇ ਥਾਂ ਥਾਂ ਤੇ ਠੋਕਰਾਂ ਖਾਧੀਆਂ, ਥਾਂ ਥਾਂ ਤੇ ਐਪਲੀਕੇਸ਼ਨਾਂ ਦਿੱਤੀਆਂ। ਇਹਨਾਂ ਦੇ ਫਾਦਰ ਸਾਹਿਬ ਨੇ ਐਪਲੀਕੇਸ਼ਨ ਦਿੱਤੀ, ਜੋ ਜਿਹਦੀ ਅਸੀਂ ਕਾਪੀ ਵੀ ਨਾਲ ਲਾਈ ਹੈ, ਬਕਾਇਦਾ ਐਫੀਡੇਵਿਟ ਲਾ ਕੇ Chief Justice Punjab and Haryana ਨੂੰ ਉਹ ਐਪਲੀਕੇਸ਼ਨ ਦਿੱਤੀ। ਉਸ ਦਾ ਕੁਝ ਨਹੀਂ ਹੋਇਆ, ਕਿਉਂਕਿ ਐਪਲੀਕੇਸ਼ਨਾਂ ਉਸ ਟਾਈਮ ਕੋਈ ਟਾਈਪਿਸਟ ਲਿਖਦਾ ਵੀ ਨਹੀਂ ਸੀ ਹੁੰਦਾ, ਇਹ ਤੁਹਾਨੂੰ ਪਤਾ, ਕੋਈ ਲਿਖਦਾ ਵੀ ਨਹੀਂ ਸੀ। ਹੱਥ ਲਿਖਤਾਂ ਜਿੰਨੀਆਂ ਦਿੱਤੀ, ਹੱਥ ਲਿਖਤ ਦਿੱਤੀ ਹੋਈ ਹੈ। ਦੂਸਰੀ ਇਹਨਾਂ ਨੇ ਐਪਲੀਕੇਸ਼ਨ ਲਿਖੀ ਜੀ ਆਈਜੀ ਦੇ ਨਾਂ ਤੇ ਜੀ, ਉਹ ਕਿਸੇ ਨੇ ਫੜੀ ਹੋਈ ਨਹੀਂ ਪੁਲਿਸ 'ਚ। ਥਾਂ ਥਾਂ ਤੇ ਫਿਰਦੇ ਰਹੇ, ਨਾ ਕਿਸੇ ਨੇ ਦੱਸਿਆ ਕਿ ਜਿਉਂਦਾ ਹੈ ਜਾਂ ਮਾਰਤਾ ਜਾਂ ਕਿੱਧਰ ਗਿਆ, ਜਾਂ ਕੋਈ ਕੇਸ ਹੈ, ਕਿਸੇ ਕੋਰਟ 'ਚ ਕੇਸ ਵੀ ਨਹੀਂ ਚੱਲਦਾ ਜਾਂ ਕੁਛ ਵੀ। ਉਸ ਤੋਂ ਬਾਅਦ ਫਾਦਰ ਸਾਹਿਬ ਇਹਨਾਂ ਦੇ ਤੇ ਇਹਨਾਂ ਦੇ ਮਦਰ ਆਪਣੇ ਬੇਟੇ ਨੂੰ ਉਡੀਕਦੇ ਹੁਣ ਪਿੱਛੇ ਜੇ ਮਦਰ ਦੀ ਡੈਥ ਹੋਈ ਹੈ, ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋਈ ਹੈ, ਹੁਣ ਥੋੜਾ ਜਿਹਾ ਮਾਹੌਲ ਸੁਖਾਵਾਂ ਹੋਣ ਕਰਕੇ ਹੁਣ ਇਹਨਾਂ ਨੂੰ ਵੀ ਚੱਕਿਆ ਗਿਆ। ਉਸ ਤੋਂ ਬਾਅਦ ਇਹਨਾਂ ਨੂੰ ਵੀ ਚੱਕਿਆ ਗਿਆ, ਥ੍ਰੈਟ ਕਾਲਾਂ ਵੀ ਆਈਆਂ ਇਹਨਾਂ ਨੂੰ, ਮਤਲਬ ਥ੍ਰੈਟ ਕੀਤਾ ਗਿਆ ਕਿ ਜੇਕਰ ਤੁਸੀਂ ਇਸ ਗੱਲ ਦਾ ਪਿੱਛਾ ਨਾ ਛੱਡਿਆ ਤਾਂ ਤੁਹਾਡਾ ਵੀ ਹਸ਼ਰ ਤੁਹਾਡੇ ਭਰਾ ਵਾਲਾ ਹੀ ਹੋਏਗਾ। ਹੁਣ ਇਹ ਨਹੀਂ ਪਤਾ ਕਿ ਭਰਾ ਦਾ ਹਸ਼ਰ ਹੋਇਆ ਕੀ ਸੀ। ਤਾਂ ਇਹਨਾਂ ਨੂੰ ਵੀ ਟੌਰਚਰ ਕੀਤਾ ਗਿਆ ਕਾਫੀ ਉਸ ਟਾਈਮ, ਟੌਰਚਰ ਵੀ ਇਹਨਾਂ ਨੇ ਸਹਾ। ਤੇ ਹੁਣ ਇਹ ਦੁਬਾਰਾ ਕਿਤੇ ਮੇਰੇ ਟੱਚ 'ਚ ਆਏ, ਇਹਨਾਂ ਨੇ ਗੱਲਬਾਤ ਕੀਤੀ। ਡਰ ਸੀ, ਹੁਣ ਵੀ ਸੀ ਇਹਨਾਂ ਨੂੰ, ਪਰ ਮੈਂ ਇਹਨਾਂ ਨੂੰ ਕਿਹਾ ਕਿ ਡਰਨ ਦੀ ਲੋੜ ਨਹੀਂ, ਜਿਸ ਤਰ੍ਹਾਂ ਖਾਲੜਾ ਸਾਹਿਬ ਦੀ ਸ਼ਹਾਦਤ ਹੋਈ ਹੈ, ਜੇਕਰ ਹੋ ਜਾਏਗੀ ਤਾਂ ਕੀ ਹੈ, ਪਰ ਸੱਚ ਤਾਂ ਸਾਹਮਣੇ ਆਉਣਾ ਚਾਹੀਦਾ ਨਾ ਲੋਕਾਂ ਦੇ ਕਿ 16.5 ਸਾਲਾਂ ਦਾ ਬੱਚਾ ਉਸ ਟਾਈਮ ਤੋਂ ਚੱਕਿਆ ਵਿਆ, ਅੱਜ ਤੱਕ ਕਿਸੇ ਨੇ ਦੱਸਿਆ ਹੀ ਨਹੀਂ ਕਿ ਇੰਨਾ ਜ਼ਿਆਦਾ ਧੱਕਾ। ਤਾਂ ਇਸ ਵਾਸਤੇ ਅਸੀਂ ਐਸਐਸਪੀ ਸਾਹਿਬ ਨੂੰ ਪਹਿਲਾਂ ਐਪਲੀਕੇਸ਼ਨ ਦੇਣ ਆਏ ਹਾਂ, ਕਿਉਂਕਿ ਇਹਦੇ ਐਸਐਸਪੀ ਸਾਹਿਬ ਨੂੰ ਪਹਿਲਾਂ ਐਪਲੀਕੇਸ਼ਨ ਦੇਣ ਦਾ ਇਹ ਹੈ ਕਿ ਕਈ ਕਹਿੰਦੇ ਵੀ ਸੀਬੀਆਈ ਦੀ ਜਾਂਚ, ਸੀਬੀਆਈ ਦੀ ਜਾਂਚ 'ਚ ਵੀ ਅਸੀਂ ਅੱਗੇ ਜਾਵਾਂਗੇ ਜੀ। ਉਹਦੇ 'ਚ ਇਹ ਹੈ ਕਿ ਸੀਬੀਆਈ ਦੇ ਜਸਟਿਸ ਸਾਹਿਬ ਨੇ ਆਪਣੇ, ਉਹਨਾਂ ਦੀ ਪਿੱਛੇ ਜੇ ਨਿਊਜ਼ ਲੱਗੀ ਸੀ ਕਿ ਉਹ ਕਹਿ ਰਹੇ ਆ ਕਿ ਸਾਡੇ ਕੋਲੇ ਇੰਨਾ ਇਨਕੁਆਇਰੀ ਕਰਨ ਦਾ ਸਾਡੇ ਕੋਲੇ ਅਮਲਾ ਨਹੀਂ। ਤਾਂ ਪੰਜਾਬ ਪੁਲਿਸ ਤੋਂ ਵੀ ਉਹਨਾਂ ਨੇ ਨਿਊਜ਼ ਸੀਗੀ ਆ, ਝੂਠੇ ਸਪੋਕਸਮੈਨ ਦੀ ਖਬਰ ਸੀ, ਝੂਠੇ ਮੁਕਾਬਲਿਆਂ ਦੀ ਜਾਂਚ ਦੀ ਸੁਣਵਾਈ ਤੋਂ ਹਟੇ ਜਸਟਿਸ। ਇਸ 'ਚ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਸਾਡੇ ਕੋਲੇ ਇੰਨਾ ਅਮਲਾ ਨਹੀਂ, ਇੰਨੀ ਪੁਰਾਣੀ ਇਨਵੈਸਟੀਗੇਸ਼ਨ। ਹੁਣ ਅਸੀਂ ਇੱਕ ਵਾਰ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਥਰੂ ਆਉਣੇ ਆ ਤਾਂ ਫਿਰ ਵੀ ਤੁਹਾਡੇ ਕੋਲੇ ਆਉਣਾ। ਜੇਕਰ ਤੁਸੀਂ ਸਿੱਧਾ ਕਰਦੇ ਹੋ ਤਾਂ ਬਹੁਤ ਹੀ ਵਧੀਆ, ਨਹੀਂ ਫਿਰ ਸਾਡੇ ਕੋਲੇ ਦੂਸਰਾ ਅਲਟਰਨੇਟਿਵ ਤਾਂ ਇਹ ਹੈ ਕਿ ਸਾਨੂੰ ਉੱਪਰ ਹਾਈ ਕੋਰਟ ਦਾ ਜਾਂ ਉੱਪਰ ਜਾ ਕੇ ਸਾਨੂੰ ਸੀਬੀਆਈ ਦੀ ਜਾਂਚ ਵਾਸਤੇ, ਇਨਕੁਆਇਰੀ ਲਵਾਉਣ ਵਾਸਤੇ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਣਾ ਹੈ।
ਲੰਬਾ ਸਮਾਂ ਹੋ ਗਿਆ, 1992 ਦੀ ਗੱਲ ਕਰ ਰਹੇ ਕਰੀਬ ਤੁਸੀਂ। ਇਹ ਜਿਹੜੀ ਐਪਲੀਕੇਸ਼ਨ ਹੁਣ ਕਿਉਂ ਦਿੱਤੀ ਗਈ, ਪਿੱਛੇ ਗੈਪ ਕਿਉਂ ਇੰਨਾ?
ਨਹੀਂ, ਐਪਲੀਕੇਸ਼ਨਾਂ ਉਸ ਟਾਈਮ ਦੀਆਂ ਵੀ ਦਿੱਤੀਆਂ ਹੋਈਆਂ, ਨਾਲ ਅਸੀਂ ਕਾਪੀਆਂ ਲਾਈਆਂ, ਉਸ ਟਾਈਮ ਤੋਂ ਇਹ ਫਿਰਦੇ ਰਹੇ ਆ। ਇਹ ਵੀ ਕਿਹਾ ਕਿ ਇਹਨਾਂ ਨੇ ਬਕਾਇਦਾ ਤਸ਼ੱਦਦ ਵੀ ਸਹਿ ਕਿ ਇਹਨਾਂ ਨੂੰ ਵੀ ਆਉਂਦੀਆਂ ਰਹੀਆਂ ਧਮਕੀਆਂ ਆਉਂਦੀਆਂ ਰਹੀਆਂ, ਤੇ ਹੁਣ ਵੀ ਡਰ ਹੈ। ਤਾਂ ਕਿਉਂਕਿ ਜੋ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਰਿਸ਼ਤੇਦਾਰ ਇਸ ਟਾਈਮ ਇਸ ਪੋਜੀਸ਼ਨ ਤੇ ਹੈ ਕਿ ਛੇਤੀ ਕਿਤੇ ਉਹਨਾਂ ਨੂੰ ਹੱਥ ਪਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਉਹਦੀ ਮਤਲਬ ਰਿਸ਼ਤੇਦਾਰ ਵੀ ਚੰਗੀ ਅਪਰੋਚ ਤੇ ਹੈ, ਹੁਣ ਵੀ ਰਿਟਾਇਰ ਐਸਪੀ ਨੇ, ਫਿਰ ਵੀ ਲਿੰਕ ਹੁੰਦੇ ਨੇ। ਤਾਂ ਹੁਣ ਇਹ ਹੈ ਕਿ ਅਸੀਂ ਐਪਲੀਕੇਸ਼ਨ ਦੁਬਾਰਾ ਤਾਂ ਦਿੱਤੀ ਹੈ ਕਿ ਮਾਹੌਲ ਕੁਛ ਸੁਖਾਵਾਂ ਹੋਇਆ ਕਾਫੀ, ਹੁਣ ਸਜ਼ਾਵਾਂ ਵੀ ਹੋਈਆਂ ਉਸ ਟਾਈਮ ਤੇ, ਪਰ ਮੇਰੇ ਖਿਆਲ 'ਚ ਕੋਈ ਇਹ ਬਾਹਲੀ ਵੱਡੀ ਇਨਵੈਸਟੀਗੇਸ਼ਨ ਦਾ ਇਸ਼ੂ ਨਹੀਂ ਇਹਨਾਂ ਵਾਸਤੇ। ਜੇ ਕਿਤੇ ਕਰਨਾ ਹੈ ਤਾਂ ਉਹ ਪੁਲਿਸ ਨੂੰ ਪਤਾ ਹੈ ਕਿ ਕੀ ਹੋਇਆ ਸੀ, ਕਿੱਥੇ ਹੋਇਆ ਸੀ, ਜਾਂ ਨਿਊਜ਼ ਲੱਗੀ ਜਾਂ ਕੁਝ ਵੀ ਉਹ। ਕਿਉਂਕਿ ਮੈਂ ਮੇਰੇ ਖਿਆਲ 'ਚ ਜਦੋਂ ਇਹਨਾਂ ਦੀ ਮੇਰੇ ਨਾਲ ਅਪਰੋਚ ਹੋਈ ਤਾਂ 5-7 ਦਿਨਾਂ 'ਚ ਮੈਂ ਕਾਫੀ ਤਹਿ ਤੱਕ ਇਸ ਗੱਲ ਤੇ ਪਹੁੰਚਿਆ ਜੋ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ। ਜੇ ਕਿਸੇ ਨੂੰ ਇਨਵੈਸਟੀਗੇਸ਼ਨ ਮਾਰਕ ਹੋਊਗੀ, ਇਹ ਦੱਸਣਗੇ ਜਾਂ ਕਿੱਥੋਂ ਕੀ ਕੁਛ ਸੀ, ਤਾਂ ਉਹ ਸਭ ਕੁਝ ਪਤਾ ਹੈ। ਉਹ ਕੋਈ ਐਡਾ ਵੱਡਾ ਪੁਰਾਣਾ ਨਹੀਂ, ਇੰਨਾ ਜ਼ਿਆਦਾ ਪੁਰਾਣਾ। ਕਹਿੰਦੇ ਹੁੰਦੇ ਜੇ ਕਿਤੇ ਕੱਢਣੀ ਹੋਵੇ ਗੱਲ ਤਾਂ ਪੁਲਿਸ ਤਾਂ ਖੂਹ ਚੋਂ ਵੀ ਕੱਢ ਲੈਂਦੀ ਹੈ, ਪਰ ਨੀਤ ਸਾਫ਼ ਹੋਣੀ ਚਾਹੀਦੀ ਹੈ।